ਕਰਮਚਾਰੀਆਂ ਦੀ ਮਨਮਾਨੀ ਹੁਣ ਨਹੀਂ ਚੱਲੇਗੀ, ਕਿਉਂਕਿ ਸੀਐਮ ਮਾਨ ਵੱਲੋਂ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਤਾਂ ਉੱਥੇ ਹੀ ਸੀਐਮ ਮਾਨ ਵੱਲੋਂ ਕਰਮਚਾਰੀਆਂ ਨੂੰ ਕਿਹਾ ਗਿਆ ਕਿ ਹੁਣ ਤੁਸੀਂ ਟਾਈਮ ਨਾਲ ਆ ਜਾਓ, ਜੇਕਰ ਡਿਊਟੀ ਦੇ ਉੱਤੇ ਤੁਹਾਡੀ ਕੁਰਸੀ ਖਾਲੀ ਮਿਲੀ ਤਾਂ ਤੁਹਾਡੀ ਜਿਹੜੀ ਹੈ ਉਹ ਛੁੱਟੀ ਕਰ ਦਿੱਤੀ ਜਾਏਗੀ। ਤਾਂ ਸੀਐਮ ਮਾਨ ਸਖਤ ਨੇ ਹੁਣ ਪੰਜਾਬ ਦੇ ਲੋਕਾਂ ਦੀ ਖੱਜਲ ਖੁਆਰੀ ਨੂੰ ਮੱਦੇ ਨਜ਼ਰ ਰੱਖ ਕੇ ਜਿਹੜਾ ਇਹ ਫੈਸਲਾ ਜਿਹੜਾ ਸੀਐਮ ਮਾਨ ਵੱਲੋਂ ਲਿਆ ਗਿਆ। ਆਖਿਰਕਾਰ ਹੁਣ ਕੀ ਕੁਝ ਆਦੇਸ਼ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ, ਤੁਹਾਨੂੰ ਉਹ ਵੀ ਦੱਸ ਦਿੰਦੇ ਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣ ਐਕਸ਼ਨ ਮੋਡ ਦੇ ਵਿੱਚ ਨੇ, ਤਾਂ ਉੱਥੇ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਦੀ ਜੋ ਜਨਤਾ ਆ ਉਸ ਨੂੰ ਖੱਜਲ ਖੁਆਰੀ ਜਿਹੜੀ ਹੈ ਉਹ ਨਹੀਂ ਹੋਣੀ ਚਾਹੀਦੀ। ਤਾਂ ਇਸੇ ਲਈ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰਾਂ ਨੂੰ ਇਹ ਸਖਤ ਹੁਕਮ ਜਾਰੀ ਕੀਤੇ ਗਏ ਨੇ ਕਿ ਜੇਕਰ ਉਹ ਡਿਊਟੀ ਤੇ ਆਉਂਦੇ ਨੇ, ਜੇਕਰ ਉਹ ਦਫ਼ਤਰ ਦੇ ਵਿੱਚ ਹਾਜ਼ਰ ਹੁੰਦੇ ਨੇ, ਤਾਂ ਉਹਨਾਂ ਦੀਆਂ ਜਿਹੜੀਆਂ ਨੇ ਉਹ ਕਈ ਵਾਰ ਕੁਰਸੀਆਂ ਜਿਹੜੀਆਂ ਨੇ ਉਹ ਖਾਲੀ ਦਿਖਦੀਆਂ ਨੇ ਜਾਂ ਫਿਰ ਉਹ ਲੇਟ ਫੇਟ ਆਉਂਦੇ ਨੇ, ਜਿਸ ਦੇ ਕਰਕੇ ਲੋਕਾਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ। ਤਾਂ ਹੁਣ ਇਸ ਤਰ੍ਹਾਂ ਦਾ ਕੁਝ ਵੀ ਜਿਹੜਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਤਾਂ ਹੁਣ ਸੀਐਮ ਭਗਵੰਤ ਮਾਨ ਹੋਰਾਂ ਵੱਲੋਂ ਜਿਹੜੀ ਹੈ ਇਹ ਨਵੀਂ ਹਦਾਇਤ ਜਿਹੜੀ ਹੈ ਜਾਰੀ ਕੀਤੀ ਗਈ ਹੈ। ਤਾਂ ਉਹਨਾਂ ਵੱਲੋਂ ਕਿਹਾ ਗਿਆ ਕੋਈ ਵੀ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਕਰਮਚਾਰੀ ਜੋ ਵੀ ਹੈ ਉਹ ਐਮ ਐਪ ਦੀ ਸੇਵਾ ਜਿਹੜੀ ਹੈ ਐਮ ਐਪ ਦੇ ਰਾਹੀਂ ਜਿਹੜੀ ਹੈ ਆਪਣੀ ਹਾਜ਼ਰੀ ਲਗਵਾਏਗਾ। ਇੱਥੋਂ ਤੱਕ ਹੀ ਨਹੀਂ ਹੈ, ਜਦੋਂ ਉਹ ਆਪਣੀ ਡਿਊਟੀ ਤੇ ਹਾਜ਼ਰ ਹੋਏਗਾ ਤਾਂ ਉਹ ਆਪਣੀ ਇੱਕ ਸੈਲਫੀ ਜਿਹੜੀ ਹੈ ਉਹ ਖਿੱਚ ਕੇ ਪਾਏਗਾ। ਤਾਂ ਜਦੋਂ ਪੰਜ ਵੱਜ ਜਾਣਗੇ ਤਾਂ ਫਿਰ ਉਸ ਦੇ ਉੱਤੇ ਜਿਹੜੀ ਹੈ ਅਟੈਂਡੈਂਸ ਲਗਾਉਣੀ ਜ਼ਰੂਰੀ ਹੋਏਗੀ। ਅਜਿਹੀਆਂ ਸਖਤ ਹਦਾਇਤਾਂ ਜਿਹੜੀਆਂ ਨੇ ਉਹ ਕਰਮਚਾਰੀਆਂ ਨੂੰ ਦਿੱਤੀਆਂ ਗਈਆਂ ਨੇ। ਤਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਇਹ ਸਖਤ ਜਿਹੜਾ ਆ ਹਦਾਇਤ ਹੈ, ਜੇਕਰ ਕੋਈ ਇਸ ਦੀ ਕੁਤਾਹੀ ਕਰਦਾ ਨਜ਼ਰ ਆਉਂਦਾ ਹੈ ਤਾਂ ਉਸ ਦੇ ਖਿਲਾਫ ਸਖਤ ਐਕਸ਼ਨ ਲੈਣ ਦੇ ਲਈ ਵੀ ਕਿਹਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਵੱਲੋਂ ਕਚਹਿਰੀਆਂ ਦਾ ਦੌਰਾ ਕੀਤਾ ਗਿਆ ਸੀ ਤਾਂ ਉਦੋਂ ਉਸ ਤੋਂ ਬਾਅਦ 'ਚ ਇਹ ਹੁਕਮ ਜਾਰੀ ਕੀਤਾ ਗਿਆ ਸੀ ਕਿ ਜਿੰਨੇ ਵੀ ਤਹਿਸੀਲਦਾਰ ਨੇ, ਨਾਇਬ ਤਹਿਸੀਲਦਾਰ ਨੇ, ਉਹਨਾਂ ਦੇ ਦਫ਼ਤਰਾਂ ਦੇ ਵਿੱਚ ਸੀਸੀਟੀਵੀ ਕੈਮਰੇ ਲਗਾ ਦਿੱਤੇ ਜਾਣ, ਜਿਸ ਦੇ ਕਰਕੇ ਥੋੜ੍ਹਾ ਜਿਹਾ ਜਿਹੜਾ ਆ ਨਾਇਬ ਤਹਿਸੀਲਦਾਰਾਂ ਤੇ ਤਹਿਸੀਲਦਾਰਾਂ ਦੇ ਜਿਹੜਾ ਕਿ ਮਨ ਦੇ ਵਿੱਚ ਰੋਸ ਵੀ ਸੀਗਾ। ਤਾਂ ਹੁਣ ਸੀਐਮ ਭਗਵੰਤ ਮਾਨ ਦਾ ਇਹ ਵੱਡਾ ਫੈਸਲਾ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਐਮ ਐਪ ਦੇ ਰਾਹੀਂ ਹੁਣ ਜਿਹੜੀ ਕਰਮਚਾਰੀਆਂ ਨੂੰ ਹਾਜ਼ਰੀ ਲਗਾਉਣੀ ਪਏਗੀ। ਤਾਂ ਤੁਹਾਨੂੰ ਦੱਸ ਦਈਏ ਕਿ ਜਦੋਂ ਪੰਜ ਵੱਜ ਜਾਂਦੇ ਸਨ ਤਾਂ ਉਸ ਤੋਂ ਪਹਿਲਾਂ ਹੀ ਕਰਮਚਾਰੀ ਆਪਣੇ ਜਿਹੜੀਆਂ ਕੁਰਸੀਆਂ ਖਾਲੀ ਕਰ ਦਿੰਦੇ ਸਨ, ਕੁਰਸੀਆਂ ਜਿਹੜੀਆਂ ਨੇ ਉਹ ਖਾਲੀ ਮਿਲਦੀਆਂ ਸਨ। ਤਾਂ ਹੁਣ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿਹਾ ਗਿਆ ਕਿ ਜੇਕਰ ਕੋਈ ਰਜਿਸਟਰੀ ਕਰਵਾਉਣ ਦੇ ਲਈ ਆਪਣੇ ਦਸਤਾਵੇਜ਼ ਪੰਜ ਵਜੇ ਤੋਂ ਪਹਿਲਾਂ ਜਮ੍ਹਾਂ ਕਰਾ ਦਿੰਦਾ ਹੈ, ਤਾਂ ਉਸ ਦਾ ਕੰਮ ਜਿਹੜਾ ਆ ਉਹ ਪੂਰਾ ਕੀਤਾ ਜਾਣਾ ਚਾਹੀਦਾ। ਜੇਕਰ ਨਹੀਂ ਹੁੰਦਾ ਤਾਂ ਫਿਰ ਉਸ ਅਧਿਕਾਰੀ ਦੇ ਖਿਲਾਫ ਵੀ ਜਿਹੜੀ ਆ ਸਖਤ ਕਾਰਵਾਈ ਕੀਤੀ ਜਾਏਗੀ। ਤਾਂ ਹੁਣ ਪੰਜ ਵਜੇ ਜੇਕਰ ਕੋਈ ਪੰਜ ਵੱਜ ਕੇ ਉਨਾਹਠ ਮਿੰਟ ਤੇ ਵੀ ਦਫ਼ਤਰ ਦੇ ਵਿੱਚ ਦਾਖਲ ਹੋ ਜਾਂਦਾ, ਉਸਦੇ ਕਾਗਜ਼ ਪੱਤਰ ਪੂਰੇ ਨੇ, ਉਹਦੇ ਦਸਤਾਵੇਜ਼ ਪੂਰੇ ਨੇ, ਜਾਂ ਉਹਦੇ ਕੋਲ ਜੋ ਵੀ ਡਿਮਾਂਡ ਰੱਖੀ ਗਈ ਹੈ ਜਾਂ ਉਹਦੇ ਕੋਲ ਜਿਸ ਤਰ੍ਹਾਂ ਵੀ ਦਸਤਾਵੇਜ਼ ਮੰਗੇ ਗਏ ਨੇ ਉਹਨਾਂ ਦੀ ਸਾਰਿਆਂ ਦੀ ਪੂਰਤੀ ਹੈ, ਤਾਂ ਉਸ ਦੀ ਰਜਿਸਟਰੀ ਕਰਕੇ ਹੀ ਕਰਮਚਾਰੀ ਨੂੰ ਜਿਹੜਾ ਆਪਣੇ ਘਰ ਜਾਣਾ ਪਏਗਾ। ਇਹ ਨਹੀਂ ਹੋਏਗਾ ਕਿ ਸਮੇਂ ਤੋਂ ਪਹਿਲਾਂ ਜਿਹੜਾ ਆ ਉਹ ਛੁੱਟੀ ਕਰ ਦਿੱਤੀ ਜਾਵੇਗੀ, ਤਾਂ ਅਜਿਹਾ ਹੁਣ ਨਹੀਂ ਹੋਏਗਾ। ਤਾਂ ਹੁਣ ਜੇ ਕਿਸੇ ਕਰਮਚਾਰੀ ਦੀ ਨੌਂ ਵਜੇ ਡਿਊਟੀ ਹੈ ਤਾਂ ਉਹ ਨੌਂ ਵਜੇ ਹਾਜ਼ਰ ਹੋਏਗਾ ਪੂਰੇ, ਤਾਂ ਇੱਕ ਸੈਲਫੀ ਜਿਹੜੀ ਹੈ ਉਹ ਖਿੱਚ ਕੇ ਪਾਏਗਾ ਜਿੱਥੇ ਉਹ ਕੁਰਸੀ ਤੇ ਰੋਜ਼ਾਨਾ ਆ ਕੇ ਬੈਠਦਾ ਹੈ। ਤਾਂ ਦੂਸਰਾ ਕਦਮ ਇਹ ਹੋਏਗਾ ਤਾਂ ਉਹ ਆਪਣਾ ਜਿਹੜਾ ਆ ਐਮ ਐਪ ਦੇ ਵਿੱਚ ਆਪਣੀ ਹਾਜ਼ਰੀ ਲਗਵਾਏਗਾ ਤੇ ਆਪਣੇ ਦਫ਼ਤਰ ਦੇ ਵਿੱਚ ਹੋਣ ਦਾ ਸਬੂਤ ਜਿਹੜਾ ਆ ਉਹ ਦੇਣਾ ਪਏਗਾ। ਤਾਂ ਅਜਿਹੇ ਜਿਹੜੇ ਕਿ ਹਦਾਇਤਾਂ ਕਰਮਚਾਰੀਆਂ ਨੂੰ ਸੀਐਮ ਭਗਵੰਤ ਮਾਨ ਵੱਲੋਂ ਜਿਹੜੀ ਨੇ ਉਹ ਜਾਰੀ ਕੀਤੀਆਂ ਗਈਆਂ ਨੇ। ਤਾਂ ਇਹ ਵੱਡੀ ਅਪਡੇਟ ਹੈ ਉਹਨਾਂ ਕਰਮਚਾਰੀਆਂ ਦੇ ਲਈ ਜੋ ਕੰਮ ਨੂੰ ਕੰਮ ਨਹੀਂ ਸਮਝਦੇ। ਉਹਨਾਂ ਨੇ ਕਿਹਾ ਕਿ ਜੋ ਮਨਮਾਨੀ ਕਰਮਚਾਰੀ ਕਰਦੇ ਨੇ, ਆਪਣੀ ਮਰਜ਼ੀ ਦੇ ਨਾਲ ਸਮੇਂ ਤੇ ਆਉਂਦੇ ਨੇ, ਉਹ ਹੁਣ ਸਮਾਂ ਚਲਾ ਗਿਆ। ਜੇਕਰ ਤੁਸੀਂ ਸਹੀ ਤਰੀਕੇ ਦੇ ਨਾਲ ਡਿਊਟੀ ਨਹੀਂ ਕਰ ਸਕਦੇ, ਤੁਹਾਡੇ ਕਾਰਨ ਆਮ ਲੋਕਾਂ ਨੂੰ ਖੱਜਲ ਖਰਾਬੀ ਹੁੰਦੀ ਹੈ, ਆਮ ਲੋਕਾਂ ਦਾ ਸਮਾਂ ਤੇ ਪੈਸਾ ਜਿਹੜਾ ਕਿ ਉਹ ਖਰਾਬ ਹੁੰਦਾ ਹੈ, ਤਾਂ ਅਜਿਹੇ ਕਰਮਚਾਰੀਆਂ ਨੂੰ ਜਿਹੜਾ ਕਿ ਪੂਰਨ ਤੌਰ ਤੇ ਘਰ ਬਿਠਾ ਦਿੱਤਾ ਜਾਏਗਾ। ਤਾਂ ਸੀਐਮ ਭਗਵੰਤ ਮਾਨ ਵੱਲੋਂ ਹੁਣ ਇਹ ਹਦਾਇਤਾਂ ਜਿਹੜੀਆਂ ਨੇ ਕਰਮਚਾਰੀਆਂ ਨੂੰ ਜਾਰੀ ਕੀਤੀਆਂ ਗਈਆਂ ਨੇ, ਸਖਤ ਹਦਾਇਤਾਂ ਨੇ, ਉਲੰਘਣਾ ਕਰਨ ਵਾਲੇ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਤਾਂ ਜਿਸ ਤਰ੍ਹਾਂ ਸੀਐਮ ਭਗਵੰਤ ਮਾਨ ਵੱਲੋਂ ਹੁਣ ਨਸ਼ਿਆਂ ਦੇ ਖਿਲਾਫ ਵੀ ਜਿਹੜਾ ਵੱਡਾ ਐਕਸ਼ਨ ਲਿਆ ਜਾ ਰਿਹਾ, ਤਾਂ ਉੱਥੇ ਹੀ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਇਕੱਤੀ ਮਈ ਤੱਕ ਦਾ ਜਿਹੜਾ ਸਮਾਂ ਦਿੱਤਾ ਗਿਆ ਕਿ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਆ ਉਹ ਖਤਮ ਕਰ ਦਿੱਤਾ ਜਾਏਗਾ। ਤਾਂ ਇਸੇ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਪੰਜਾਬ ਦੇ ਹਿੱਤਾਂ ਦੇ ਲਈ ਲੋਕ ਭਲਾਈ ਕਾਰਜਾਂ ਦੇ ਵਿੱਚ ਬਿਲਕੁਲ ਜੁਟ ਗਈ ਹੈ। ਤਾਂ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਜਿਹੜਾ ਬਣਾਉਣ ਦੇ ਲਈ ਤੇ ਜਿਹੜੀ ਹੈ ਪੰਜਾਬ ਸਰਕਾਰ ਤੁਰੀ ਹੋਈ ਹੈ।